ਹੁੰਦੇ ਸੀ ਵਧੀਆ।
ਹਾਂ।
ਮਤੀਰੇ ਮਿੱਠੇ, ਹੁਣ ਤਾਂ ਹੈ ਨਹੀਂ, ਹੁਣ ਤਾਂ ਨਿਰਾ ਪਾਣੀ ਆ। ਇੱਕ ਲੈ ਵੀ ਦੂਜੇ ਲੈ ਹਰੇ ਜੇ।
ਉਹ ਜਾ ਤੂੰ।
ਇਹ ਕੀ ਆ ਗਿਆ ਹੈ? ਪਾਰਸਲ। ਡੈਡੀ ਜਿੱਤੂਗਾ, ਡੈਡੀ ਜਿੱਤੂਗਾ।
ਉਹ ਚਾਈ ਚਾਈ ਆਏ ਸੀ ਸਟੱਡੀ ਕੇਸ ਤੇ, ਕਰਦੀ ਨੇ ਆਈ ਚੁੱਕ ਨਾਲ ਵੇਚ ਕੇ। ਇੱਥੇ ਆ ਕੇ ਪਤਾ ਲੱਗਾ ਕੀ ਜ਼ਿੰਦਗੀ, ਪੌਂਡਾਂ ਨਾਲ ਲੋਕਾਂ ਦੀ ਲਿਹਾਜ਼ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦਾ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ।
ਪਤਾ ਨਹੀਂਗਾ, ਮਤੀਰਾ ਤਾਂ ਖਾਣਾ ਚਾਹੀਦਾ, ਠੰਡਾ ਹੁੰਦਾ।
ਅੱਜ ਕੱਲ ਉਹੋ ਜਿਹੇ ਮਤੀਰੇ ਹੈ ਹੀ ਨਹੀਂ।
ਹਾਂ।
ਵਧੀਆ ਵਾਲਾ ਲੈ ਕੇ ਦਿੱਤੇ ਆ ਫੁੱਫੜ ਦੇ।
ਅੱਗੇ ਹੁੰਦੇ ਸੀ ਵਧੀਆ।
ਹਾਂ।
ਮਤੀਰੇ ਮਿੱਠੇ, ਹੁਣ ਤਾਂ ਹੈ ਨਹੀਂ, ਹੁਣ ਤਾਂ ਨਿਰਾ ਪਾਣੀ ਆ।
ਉਹ ਤਾਂ ਉਹਨੂੰ ਪੁੱਛ ਲਾ ਉਹਦਾ।
ਪਾਣੀ ਹੁੰਦਾ।
ਲੈ ਤਾਂ।
ਪਾਣੀ ਆ।
ਹੈ।
ਮਤੀਰੇ ਹੁੰਦਾ ਹੀ ਪਾਣੀ ਆ।
ਲਾ ਇੰਨਾ ਥੋੜਾ ਅੱਗੇ ਕਿਤੇ ਰਹਿੰਦੇ ਨੇ, ਅੱਗੇ ਇੰਨੇ ਇੰਨੇ ਪਤ- ਮਤੀਰੇ ਲੈ ਲੈ ਕੇ।
ਉਹਦਾ ਲੈ ਲਾ, ਉਹਦੇ ਵੀ ਟਰੱਕ ਭਰ ਕੇ ਲੈਤਾ ਤੈਨੂੰ ਮਤੀਰਿਆਂ ਦਾ ਉਹਨੇ ਭੂਆ।
ਹਮ, ਉਹੀ ਤਾਂ ਗੱਲ ਹੈ ਨਾ, ਇਕੱਠੇ ਆਹ ਹੁਣ ਦਸ ਪੰਦਰਾਂ ਦਿਨ ਰੋਲਨੇ ਆ।
ਮੈਂ ਕਹਿੰਦਾ ਜੇ ਨਾ ਖਾਵੇ ਤਾਂ ਪੰਜ ਮਹੀਨੇ ਵੀ ਨਹੀਂ ਮੁੱਕਣੇ ਇਹ।
ਲੈ।
ਮੈਂ ਤਾਂ ਖਾਂਦੀ ਨਹੀਂ।
ਨਾਲੇ ਕਹਿੰਦੇ ਮਤੀਰੇ ਲੈ ਲਾ।
ਮੈਂ ਤਾਂ ਬਹੁਤ ਘੱਟ ਖਾਂਦੀ ਹਾਂ।
ਹੁਣ ਤੂੰ ਤਾਂ ਉਹ ਉੱਥੋਂ ਆਇਆ ਚੱਲ ਕੇ ਭੱਜ ਕੇ, ਮਤੀਰੇ ਲੈ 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 ਮਤੀਰੇ।
ਮੈਂ ਐ ਆਖਿਆ ਸੀ, ਮੈਨੂੰ ਮੁੰਡਾ ਜਿਹਾ ਕਹਿੰਦਾ, ਮੈਂ ਚੱਲ ਇਹ ਕਰਦਾ ਕਰਦਾ ਨਾ ਮਤੀਰਾ ਲੈ ਲੈਂਦੀ, ਤੂੰ ਮਤੀਰਾ ਲੈ ਲੈਂਦੀ। ਮੈਂ ਆਖਿਆ ਚਲੋ ਮੁੰਡਾ ਖੜਾ ਭਾਈ, ਉਹ ਫਿਰ ਉਹ ਨ- ਕੀ ਹੈ ਤਾਰਾ, ਕੀ ਹੈ ਉਹ ਮੁੰਡੇ ਦਾ ਨਾਂ, ਉਹ ਕਹਿੰਦਾ ਆਖੇ ਚਾਚੀ ਆਖੇ ਲੈ ਗਿਆ ਚਾਚਾ ਤਾਂ।
ਠੀਕ ਆ।
ਮੈਨੂੰ ਕਹਿੰਦਾ ਆਖੇ ਪੰਜਾਹਾਂ ਦੇ ਕਰ ਦਿੰਨਾ ਚਾਰ ਕਿਲੋ।
ਤੇ ਫਿਰ ਮੁੱਕਣੇ ਵੀ ਸੀਗੇ, ਦਸ ਦਿਨ ਬਹੁਤ ਗਿਆ ਸੀਗਾ।
ਤੇ ਮੈਂ ਆਖਿਆ ਅਸੀਂ ਚਾਰ ਕਿਲੋ ਕੀ ਕਰਨੇ, ਤਾਂ ਦੋ ਜਾਣੇ ਆ, ਇੱਕ ਮੁੱਕਣਾ ਨਹੀਂ। ਮੈਂ ਕਿਹਾ ਇੱਕ ਦੇ ਦੇ ਵੀਹਾਂ ਦਾ।
ਜੂਸ ਬਣਾ ਲਿਆ ਕਰੋ ਉਹਦਾ।
ਜੂਸ ਬਣਾ ਲਿਆ, ਨਾਲੇ ਬੱਕਰੀ ਦੇ ਦੁੱਧ ਦੀ ਲੋੜ ਨਹੀਂ ਪੀਣ ਦੀ, ਸ਼ਕਾ ਦੀ ਖੂਨ ਬਣਾਊ ਇਹ।
ਲੈ।
ਕੀ ਦਾ ਇਹਦਾ ਜੂਸ ਬਣਦਾ?
ਬਣ ਜਾਂਦਾ।
ਤੇ ਹੋਰ।
ਹਾਂ ਬਣਦਾ, ਹਾਂ ਉੱਥੇ ਸ਼ਹਿਰ ਹੁੰਦਾ ਰੇਹੜੀਆਂ।
ਹਾਂ ਜੀ, ਬਣਦਾ, ਹੁਣ ਕਹਿੰਦੇ ਬਣਦਾ।
ਹੂੰ, ਨਹੀਂ ਹੁੰਦਾ ਰੇਹੜੀਆਂ।
ਚੱਲ ਲੈ ਜਾਓ ਹੁਣ, ਕੋਈ ਨਹੀਂ, ਠੰਡਾ ਕਰੋ, ਆਉਂਦਾ ਵਾ ਫਿਰ ਬਾਅਦ ਚੋਂ ਫਿਰ ਖਵਾਉਨੇ ਆ।
ਲੈ ਫੜ ਲੈ। ਲੈ।
ਚੱਲ ਆ ਜਾ ਫਿਰ, ਮੇਰਾ ਵੀ ਬੀਪੀ ਚੈੱਕ ਕਰਕੇ ਆਈ।
ਆ ਗਿਆ ਤੁਹਾਡਾ ਬੀਪੀ ਕਾਹਦੇ ਨਾਲ ਵੱਧ ਗਿਆ?
ਯਾਰ ਲੜ ਪੈਂਦੀ ਐਵੇਂ।
ਲੜਦੇ ਆ ਉਧਰ ਫੜਨਾ ਨਾ ਜੁੱਧ ਲਾਇਆ ਕਰੋ।
ਐਵੇਂ ਨਹੀਂ, ਮੇਰੇ ਨਾਲ ਨਹੀਂ ਲੜਨੀ।
ਹਾਂ।
ਦੁੱਧ ਲੱਗਦੇ, ਮੈਂ ਤਾਂ ਜਦੋਂ ਦੀ ਜਿਹੜੇ ਸ਼ਿਕਾਰ ਕਰਾ ਕੇ ਆਈ ਉਦੋਂ ਦੀ ਵੀ ਪਈ ਆ।
ਓਏ ਹੋਏ।
ਉਦੋਂ ਦੀ ਵੀ ਪਈ ਆ ਮੈਂ ਤਾਂ ਹੁਣ।
ਅੱਛਾ।
ਇੱਕ ਧੁੱਪ ਵਾਲੀ ਸੀ।
ਗਰਮੀ ਸੀਗੀ।
ਵਾਲੀ ਸੀ, ਇੱਕ ਇਹ ਬਾਹਰ ਚ ਖੜਾ ਚਾਬੀ ਮੈਂ ਲੈ ਗਈ ਕੋਲੇ ਜਿੰਦਾ ਲਾ ਕੇ, ਮੈਂ ਕੀ ਪਤਾ ਕਦੋਂ ਮੁੜੂ ਕਦੋਂ ਨਹੀਂ।
ਡੀਕਦਾ ਸੀ ਤੁਹਾਨੂੰ।
ਤੂੰ ਚਾਬੀ ਐ ਕਰਿਆ ਕਰ ਬਾਹਰ ਦੀ ਨਾ।
ਦੋ ਬਣਾ ਲਓ।
ਜਿਹੜੀ ਉਰੇ ਆ ਜਾਂ ਦੋ ਬਣਾ ਲਓ।
ਦੋ ਹੀ ਸੀ, ਇੱਕ ਲੱਭੀ ਨਹੀਂ।
ਨਹੀਂ ਤਾਂ ਉਹਦੇ ਮਰੂਦ ਤੇ ਲਮਕਾਤੀ ਬਾਹਰ ਖਾਓ ਆਰਾਮ ਨਾਲ, ਮੈਂ ਤਾਕਤ।
ਇਹ ਤਾਂ ਉਹਨਾਂ ਭਰ ਤਾਂ ਮੇਰਾ ਲੈ।
ਉਹ ਚੱਲ ਕੋਈ ਰੌਲਾ ਨਾ ਪਾ। ਐਵੇਂ ਨਜ਼ਰ ਨਜ਼ਰ ਲਾ ਲਈ।
ਇੱਕ ਲੈ ਵੀ ਦੂਜੇ ਲੈ ਹਰੇ ਜੇ।
ਉਹ ਜਾ ਤੂੰ।
ਤੇ ਮਾੜਾ ਮਤੀਰਾ ਦਾ ਮਤੀਰਾ ਹੀ ਹੁੰਦਾ, ਹੋਰ ਇਹ ਕੀ ਹੁੰਦਾ ਭੂਆ?
ਇਹ ਨਹੀਂ। ਚੱਲ ਚੰਗਾ ਨਹੀਂ।
ਜਾ ਵੜੋ ਬਈ, ਦੱਸ ਦੇ। ਚਲੋ ਭੂਆ।
ਉਹ ਚਾਈ ਚਾਈ ਆਏ ਸੀ ਸਟੱਡੀ ਕੇਸ ਤੇ, ਕਰਦੀ ਨੇ ਆਈ ਚੁੱਕ ਨਾਲ ਵੇਚ ਕੇ, ਇੱਥੇ ਆ ਕੇ ਪਤਾ ਲੱਗਾ ਕੀ ਜ਼ਿੰਦਗੀ, ਪੌਂਡਾਂ ਨਾਲ ਲੋਕਾਂ ਦੀ ਲਿਹਾਜ਼ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦਾ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਓਏ ਇੱਥੇ ਹੱਡ ਹੱਡ ਭੰਨ ਦਿੰਦਾ ਕੰਮ ਮਿੱਤਰਾ, ਪੀਣੀ ਪੈਂਦੀ ਆ ਸਨੋ ਦੇ ਵਿੱਚ ਰੰਮ ਮਿੱਤਰਾ। ਪੈਸੇ ਤਾਂ ਕਮਾ ਲਵੇਂਗਾ, ਚੈਨ ਨਹੀਂ ਆਉਣੀ, ਦੇਣ ਕੋਈ ਵਧਾਈਆਂ ਕਰੇ ਨੈਣ ਨਹੀਂ ਆਉਣੀ। ਉਹ ਰੂਹ ਰੋਂਦੀ ਹੋਣੀ ਰਾਜੇ ਰਣਜੀਤ ਦੀ, ਲੰਡਨ ਚ ਪਿਆ ਸਾਡਾ ਤਾਜ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ। ਲੰਡਨ ਦੀਆਂ ਸੜਕਾਂ ਤੇ ਰੋਇਆ ਗੱਭਰੂ, ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ। ਆਥਣੇ ਸਵੇਰੇ ਸਾਰੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ।
ਕੀ ਕਰੀ ਜਾਨਾ ਉਹ? ਇਹਨੂੰ ਕੀ ਕਰਦਾ ਓਏ? ਇਹਨੂੰ ਕੀ ਕਰਦਾ? ਚੱਲ ਕਰਾ ਸਾਫ਼ ਕਰਕੇ ਆਈਏ ਉੱਥੇ ਆਪਾਂ ਦਫ਼ਤਰ ਦਫ਼ਤਰ ਸਾਫ਼ ਕਰਕੇ ਆਈਏ, ਆਫਿਸ। ਉੱਥੇ ਆਪਾਂ ਪੋਸਟਰ ਵੰਡਿਆ ਕਰਾਂਗੇ। ਵੋਟਾਂ ਆ ਗਈਆਂ ਹੁਣ ਆਪਣੀਆਂ, ਡੈਡੀ ਦੀਆਂ ਵੋਟਾਂ। ਅਸੀਂ ਸਫਾਈ ਕਰਕੇ ਆਉਨੇ ਆ। ਦੇਖੀ, ਸ਼ਰਟ ਨਾ ਲਈ, ਹੱਥ ਨਾ ਦੇ ਲਈ ਵਿੱਚ। ਚਲੋ ਸਫਾਈ ਕਰ ਆਈਏ ਆਫਿਸ ਦੀ। ਬੱਜੀ।
ਓਕੇ, ਇਹਨੂੰ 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 ਇੰਦਰਜੀਤ।
ਹਾਂਜੀ।
ਇਹਨੂੰ ਇੱਕ ਇੱਕ ਪਾ ਲਾ ਇਹਨੂੰ ਲੰਬਾ।
ਇਹਨੂੰ ਇਦਾਂ ਕਰਾਂਗੇ ਭਾਜੀ, ਇਹਦੇ ਉੱਤੇ ਰੱਖ ਦਾਂਗੇ ਕਿ ਨਹੀਂ?
ਆਈ ਆਈ ਲੋਟ ਆਊਗਾ ਜੀ।
ਓਕੇ, ਚਲੋ ਠੀਕ ਹੈ।
ਮੇਰਾ ਹੂਵਰ ਕਿੱਥੇ ਜਾਊਗਾ?
ਹੂਵਰ ਮੂਰੇ ਰੱਖ ਲੈਣੇ ਆ ਜੀ। ਹਾਂ, ਕੀ ਲੈ ਕੇ ਆਇਆ?
ਇਹ ਨਹੀਂ, ਇਹ ਨਹੀਂ ਲੈ ਕੇ ਜਾਣਾ, ਇਹ ਨਹੀਂ ਲੈ ਕੇ ਜਾਣਾ।
ਬਸ ਇੱਕ ਆ ਆ ਹਲੋ।
ਲਿਆ
ਓਏ ਆ ਕੀ ਕਰਤਾ ਓਏ ਤਾਰਿਆ?
ਤੇਰਾ ਕਹਿ ਕੁਝ ਨਹੀਂ ਕੀਤਾ ਮੈਂ।
ਵਰਕਰ ਪਾਰਟੀ ਤੋਂ ਸਾਰੇ ਸਟicker
ਸਾਰੇ ਸਟicker ਖੋਲਤੇ, ਵਰਕਰ ਪਾਰਟੀ ਸਾਰੀ ਰੋਲਤੀ।
ਚਲੋ ਜੀ, ਲੱਦੋ ਸਮਾਨ, ਚੱਲੀਏ।
ਤਾਰੇ, ਇਹਨੂੰ ਵਿੱਚ ਰਹਿਣ ਦੇ ਪੁੱਤ।
ਹੱਥ 'ਚ ਨਾ ਮਰਾ ਲਈ। ਲਓ ਜੀ, ਤਿਆਰੀ ਪੂਰੀ ਹੋ ਚੁੱਕੀ ਹੈ ਤੇ ਚਾਰ ਜੁਲਾਈ ਨੂੰ ਜਿਹੜੀਆਂ ਇਲੈਕਸ਼ਨ ਆ ਰਹੀਆਂ ਨੇ ਐਮਪੀ ਦੀਆਂ, ਤੇ ਬਾਈ ਜੀ ਹੁਣੀ ਵਰਕਰ ਪਾਰਟੀ ਬੰਨਿਓ, ਜਾਰਜ ਗੈਲਵੇ ਦੀ ਪਾਰਟੀ ਬੰਨਿਓ ਖੜੇ ਨੇ। ਹੈਸਟਨ ਤੇ ਫੈਲਥਾਂ ਦੇ ਵਿੱਚ ਖੜੇ ਨੇ ਬਾਈ ਜੀ ਹੁਣੀ। ਤੇ ਹੁਣ ਵਿਕਰੀ ਫਾਰਮ ਰੋਡ ਤੇ ਸਾਨੂੰ ਸ਼ਾਪ ਮਿਲ ਗਈ ਸੀ, ਉੱਥੇ ਚੱਲੇ। ਸਾਰੇ ਨੇ ਡੋਲ ਤੇ ਸੀਗੀ ਆ ਵਰਕਰ ਪਾਰਟੀ ਦੀ ਲੈਵਲ ਤੇ, ਇਹਦੀ ਹੋਣੀ ਸੀ ਸਰਵਿਸ, ਬਚ ਗਿਆ ਹੁਣ ਮਿੱਠਾ ਮਿੱਠਾ ਹੱਸਦਾ। ਆ ਜਾਓ ਫਿਰ ਚੱਲਦੇ ਆ। ਤੇ ਆਫਿਸ ਬੰਦ ਸੀਗਾ ਬਹੁਤ ਟਾਈਮ ਦੀ ਦੁਕਾਨ ਉਹ, ਤੇ ਹੁਣ ਸਫਾਈ ਕਰਦੇ ਆ ਚੱਲ ਕੇ। ਲਓ ਜੀ, ਪਹੁੰਚ ਗਏ ਸ਼ਾਪ ਦੇ ਉੱਤੇ। ਆਫਿਸ ਇਹਨੂੰ ਬਣਾਵਾਂਗੇ ਹੁਣ ਆਪਾਂ, ਤੇ ਛੇ ਸੱਤ ਮਹੀਨੇ ਹੋ ਗਏ ਬੰਦ ਪਿਆ, ਇਸ ਕਰਕੇ ਜਿਹੜਾ ਫਲੋਰ ਫਲੂਰ ਤੇ ਹੁਣ ਸਮਾਨ ਚੱਕ ਕੇ ਅੰਦਰ ਰੱਖਾਂਗੇ ਪਹਿਲਾਂ। ਹਾਂ, ਤੇ ਮੱਪ ਮੁੱਪ ਲੈ ਕੇ ਆਂਦਾ, ਮਾਰਾਂਗੇ ਮੱਪ ਮੁੱਪ ਤੇ ਕਰਦੇ ਹਾਂ ਸਫਾਈ। ਫਿਰ ਸਮਾਨ ਅੰਦਰ ਚੱਕ ਕੇ ਰੱਖ ਲਈਏ ਪਹਿਲਾਂ। ਚਲੋ ਜੀ, ਲੱਗੇ ਕੰਮ ਸਫਾਈ ਕਰਦੇ ਹਾਂ। ਗੰਦ ਬਹੁਤ ਪਿਆ ਹੋਇਆ, ਬਹੁਤ ਟਾਈਮ ਬਾਅਦ ਖੁੱਲੇ ਤਾਂ ਕਰਕੇ। ਰੂਮ ਮਾਰਨ ਤੋਂ ਬਾਅਦ ਹੁਣ ਆਪਾਂ ਮਾਰਾਂਗੇ ਮੱਪ ਤੇ ਜਿਹੜੀ ਆ ਸਫਾਈ ਫਲੋਰ ਦੀ ਆ। ਦੇਖੋ ਤੁਸੀਂ, ਬਹੁਤ ਦਾਗ ਦੂਗ ਪਏ ਵੇ ਆ। ਮੱਪ ਮਾਰ ਕੇ ਕਰਾਂਗੇ ਕਲੀਨਿੰਗ ਇਹਦੀ। ਲਓ ਜੀ, ਪਹਿਲਾਂ ਨਾਲੋਂ ਤੇ ਹੁਣ ਨਾਲੋਂ ਫਰਕ ਦੱਸਿਓ ਦੁਕਾਨ 'ਚ। ਦੇਖੋ, ਓਕੇ ਹੋ ਗਿਆ ਕੰਮ ਕਿਉਂ? ਲਓ ਜੀ, ਆਫਿਸ ਦੀ ਸਫਾਈ ਤੋਂ ਬਾਅਦ ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਾਂਗੇ ਤੇ ਫਿਰ ਇਹਦੀ ਓਪਨਿੰਗ ਕਰਾਂਗੇ ਅੱਜ। ਤੇ ਭੈਣ ਪ੍ਰਸ਼ਾਦ ਬਣਾ ਕੇ ਲਿਆਈ ਆ, ਕੜਾਹ ਪ੍ਰਸ਼ਾਦ ਘਰੋਂ, ਤੇ ਪਾਠੀ ਸਿੰਘ ਆਊਗਾ ਤੇ ਆਨੰਦ ਸਾਹਿਬ ਦਾ ਪਾਠ ਕਰਕੇ ਜਾਊਗਾ ਬਾਬਾ।
ਜੀ ਕੋ ਮੰਗੇ ਸਾਜਨਾ ਕੀ ਸੇਵਾ ਲਾਗੇ, ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੇ ਸਦ ਗਾਵੇ। ਜੇ ਕੋ ਆਪਣੀ ਸ਼ੋਭਾ ਲੋਰੈ, ਸਾਧ ਸੰਗੇ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੇ, ਸਾਜਨਾ ਕੀ ਸ਼ਰਨੀ ਪਰੇ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਂ ਕੇ ਬਲ ਬਲ ਜਾਸਾ। ਗੁਰ ਪੂਰਾ ਜਿਨ ਸਿਮਰਿਆ ਸੇ ਭਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਗੁਰ ਕੈ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਮੈਂ ਸਹੇ। ਆਪਸ ਕੋ ਕਰ ਕਛ ਨ ਜਨਾਵੇ, ਹਰ ਹਰ ਨਾਮ ਹਿਰਦੇ ਸਦ ਧਿਆਵੇ। ਮਨ ਵਿਚੈ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਰਾਸ। ਮਨ ਵਿਚੈ ਸਤਿਗੁਰ ਕੈ ਪਾਸ, ਤੇ ਸੇਵਕ ਕੈ ਕਾਰਜ ਰਾਸ। ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ। ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਲਾ ਤੇ ਪੋਸਟਰ ਵਰਕਰ ਪਾਰਟੀ ਦੇ, ਤੇ ਇਹ ਆਫਿਸ ਆਪਣਾ, ਇੱਥੋਂ ਕਰਾਂਗੇ ਹੁਣ ਕੰਮ ਸ਼ੁਰੂ।
ਚੱਲਦਾ ਕਰ ਦੇਣਾ ਕੰਮ ਹੈਂ ਰੋਜ਼। ਨਾਲੇ ਆਹ ਦੇਖੋ, ਇੱਥੇ ਤੀਹ ਤੀਹ ਸਕਿੰਟ ਬਾਅਦੋਂ ਆ ਉੱਡਦੇ ਆ। ਇਹਨਾਂ ਨੂੰ ਵੀ ਦੇਖ ਦੇਖ ਹੁਣ ਤਾਂ ਅੱਕੇ ਪਏ ਆ। ਆ ਗਿਆ, ਇਹ ਕੀ ਆ ਗਿਆ ਹੈ? ਪਾਰਸਲ। ਇਹ ਡੈਡੀ ਦੀਆਂ ਵੋਟਾਂ ਦੇ ਲੀਫਲੈਟ ਆ ਗਏ ਨੇ। ਇਹ ਆਪਾਂ ਵੰਡ ਕੇ ਆਉਣੇ ਆ ਸਾਰਿਆਂ ਦੇ ਘਰੇ। ਤੂੰ ਚੱਲੇਗਾ ਹੈ ਓਏ?
ਕਿੰਨਾ ਦੇ ਘਰੇ?
ਲੋਕ ਸਾਰਿਆਂ ਦੇ, ਆਪਣਿਆਂ ਦੇ, ਸਾਰਿਆਂ ਦੇ ਘਰੇ ਵੰਡ ਕੇ ਆਉਣੇ ਆ। ਤੂੰ ਚੱਲੇਗਾ ਨਾਲ ਵੰਡਣ ਹੈ ਓਏ?
ਹਾਂ।
ਨਾਲ ਵੰਡਣ ਚੱਲੇਗਾ?
ਹਾਂ, ਚੱਲੂਗਾ।
ਬਸ ਠੀਕ ਆ। ਡੈਡੀ ਜਿੱਤੂਗਾ?
ਹਾਂ।
ਡੈਡੀ ਜਿੱਤੂਗਾ?
ਹਾਂ।
ਲੀਫਲੈਟ ਲਿਆ ਕੇ ਚਿਣਤੇ ਨੇ ਤੇ ਹੁਣ ਆਪਾਂ ਇੱਥੋਂ ਕੰਮ ਕਰਾਂਗੇ ਸ਼ੁਰੂ ਬਾਬੇ ਦਾ ਨਾਮ ਲੈ ਕੇ ਕੱਲ ਤੋਂ। ਇਹ ਆਪਣਾ ਆਫਿਸ ਅੰਦਰਲਾ ਤੇ ਇਹ ਬਾਹਰਲਾ। ਚਲੋ ਜੀ ਜੀ ਅੱਜ ਹੈਗਾ ਘਾਹ ਕੱਟਣ ਵਾਲਾ ਦਿਨ। ਧੁੱਪ ਧੁੱਪ ਨਿਕਲੀ ਵੀ ਆ, ਪੂਰੀ ਧੁੱਪ ਨਿਕਲੀ ਵੀ ਆ ਤੇ ਘਾਹ ਕੱਟਦੇ ਆ ਹੁਣ ਆਪਾਂ।
ਉਹ ਜੈਲ ਨਾਲ ਤਾਂ ਮੁੱਛ ਖੜੀ ਹੋ ਜਾਂਦੀ ਐ, ਪਰ ਬਿਨਾਂ ਰੋਬ ਤੋਂ ਉਹਦਾ ਕੋਈ ਰੋਬ ਨਹੀਂ। ਆ ਵੈਲੀਆਂ ਸੀ ਹੱਡ ਤੋੜਨੇ ਆਉਂਦੇ ਆ, ਪਰ ਦਿਲ ਨੂੰ ਤੋੜਨਾ ਕੁੜੀਏ ਸਾਡੀ ਜੋਬ ਨਹੀਂ। ਆਏ ਹਾਏ। ਆ ਵੈਲੀਆਂ ਸੀ ਹੱਡ ਤੋੜਨੇ ਆਉਂਦੇ ਆ, ਪਰ ਦਿਲ ਨੂੰ ਤੋੜਨਾ ਕੁੜੀਏ ਸਾਡੀ ਜੋਬ ਨਹੀਂ। ਹੋ ਮਰੂਤੀ ਦੇ ਨਾਲ ਫਾਰਚੂਨਰ ਦੇ ਨਾ ਟੋਚਨ ਪੈਂਦੇ ਬੱਲੀਏ, ਕੱਚਾ ਪੱਕਾ ਪਿੰਡ ਯਾਰ ਦਾ ਗਾਜ ਗਾਜ ਨੇ ਕਹਿੰਦੇ ਬੱਲੀਏ। ਓਏ, ਤੈਨੂੰ ਲੱਗਦਾ ਹੋਊਗਾ ਪਰ ਦੱਸ ਦਿਆਂ, ਆਓ ਬਿਨਾ ਯਾਰਾਂ ਤੋਂ ਜ਼ਿੰਦਗੀ ਵਿੱਚ ਕੋਈ ਮੌਜ ਨਹੀਂ।
ਓਏ ਚੱਕ ਦੇ ਓਏ ਬੁੱਲ।
ਵੈਲੀਆਂ ਸੀ ਹੱਡ ਤੋੜਨੇ ਆਉਂਦੇ ਆ, ਪਰ ਦਿਲ ਨੂੰ ਤੋੜਨਾ ਕੁੜੀਏ ਸਾਡੀ ਜੋਬ ਨਹੀਂ।
ਵਾਹ ਵੇ ਵਾਹ, ਵੈਰੀ ਨਾਈਸ।
ਵੱਡਾ ਬੈਨਰ ਆ ਗਿਆ ਜਿਹੜਾ ਆਪਾਂ ਫਰੰਟ ਤੇ ਤਾਂ ਲਾਉਣਾ, ਜਿਹਦੇ ਕਰਕੇ ਸਾਰਿਆਂ ਨੂੰ ਪਤਾ ਲੱਗੂ ਵੀ ਕਿਹੜੀ ਪਾਰਟੀ ਹੈ ਤੇ ਕਿਹੜਾ ਬੰਦਾ ਸਾਡੇ ਏਰੀਏ 'ਚੋਂ ਖੜਾ ਵਾ। ਇੱਕ ਮਿੰਟ ਜੀ, ਇੱਕ ਮਿੰਟ ਜੀ।
ਲੰਮਾ ਬਾਬਾ ਜੀ।
Huh? eighteen foot. Yeah? So we need eighteen foot because it's going to cover the full length of the shop, right? So A M R.
ਹੁਣ ਆਪਾਂ ਲਾ ਦਾਂਗੇ ਬੈਨਰ ਸਾਰਾ ਵੱਡਾ, ਜਿੱਥੇ ਉਹ ਲਿਖਿਆ ਨਾ ਮੋਬਾਇਲ ਐਂਡ ਕੰਪਿਊਟਰ ਵਾਲਾ, ਇਹ ਸਾਰਾ ਆਪਾਂ ਕਵਰ ਕਰ ਦੇਣਾ ਤੇ ਦੇਖਿਓ ਫਿਰ ਕਿੰਨਾ ਸੋਹਣਾ ਲੱਗੂ ਤੇ ਹਰੇਕ ਦੀ ਜਿਹੜੀ ਨਿਗਾਹ ਉਹ ਮੱਲੋ ਮੱਲੀ ਇਹ ਪੋਸਟਰ ਦੇ ਉੱਤੇ ਪਊਗੀ। ਨਾ ਚਾਹੁੰਦੇ ਹੋਏ ਵੀ ਹਰ ਕੋਈ ਦੇਖ ਕੇ ਲੰਘੂਗਾ ਇਹ ਪੋਸਟਰ ਨੂੰ, ਇੰਨੀ ਖਿੱਚ ਦਾ ਕਾਰਨ ਬਣਿਆ। ਤੇ ਜਾਰਜ ਗੈਲਵੇ ਦੀ ਪਾਰਟੀ ਆ, ਵਰਕਰ ਪਾਰਟੀ। ਲਓ ਜੀ, ਪੋਸਟਰ ਆ ਜਿਹੜਾ ਲੱਗ ਚੁੱਕਿਆ ਪੂਰੀ ਤਰ੍ਹਾਂ।